ਰਾਜਾ ਵੜਿੰਗ ਅਸਤੀਫਾ ਦੇਣ ਜਾ ਰਹੇ ਨੇ। ਰਾਜਾ ਵੜਿੰਗ ਨੇ ਅਸਤੀਫੇ ਦਾ ਐਲਾਨ ਕਰਤਾ। ਰਾਜਾ ਵੜਿੰਗ ਕਿਉਂ ਅਸਤੀਫਾ ਦੇ ਰਹੇ ਨੇ? ਕੀ ਐਸੀ ਵਜ੍ਹਾ ਬਣ ਗਈ ਕਿ ਰਾਜਾ ਵੜਿੰਗ ਨੂੰ ਖੁੱਲੀ ਰੈਲੀ ਦੇ ਵਿੱਚ ਇਸ ਗੱਲ ਦਾ ਐਲਾਨ ਕਰਨਾ ਪੈ ਗਿਆ ਕਿ ਭਾਈ ਮੈਂ ਅਸਤੀਫਾ ਦੇਣ ਦੇ ਲਈ ਤਿਆਰ ਹਾਂ? ਆਖਿਰਕਾਰ ਰਾਜਾ ਵੜਿੰਗ ਨੇ ਕਿੱਥੇ ਤੇ ਕਿਉਂ ਅਸਤੀਫਾ ਦੇਣ ਦੀ ਗੱਲ ਆਖੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਕਾਂਗਰਸ ਦੇ ਵਿੱਚ ਇੰਨੀ ਦਿਨੀ ਉਥਲ-ਪੁਥਲ ਤਾਂ ਹੈ ਹੀ ਹੈ। ਕਾਂਗਰਸ ਦੇ ਅੰਦਰ ਸਭ ਕੁਝ ਠੀਕ ਠਾਕ ਹੈ ਜਾਂ ਨਹੀਂ, ਇਹਦੇ ਬਾਰੇ ਤਾਂ ਹਜੇ ਚਰਚਾਵਾਂ ਬਾਅਦ ਦੀ ਗੱਲ ਹੈ, ਪਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਐਨ ਅਚਾਨਕ ਅਸਤੀਫੇ ਦਾ ਐਲਾਨ ਕਰਤਾ। ਤੁਸੀਂ ਵੀ ਹੈਰਾਨ ਹੋਵੋਗੇ ਸੁਣ ਕੇ, ਦੇਖ ਕੇ, ਮੈਂ ਵੀ ਹੈਰਾਨ ਸੀ। ਫਿਰ ਇਸ ਖਬਰ ਦੀ ਖੋਜ ਲਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਰਾਜਾ ਵੜਿੰਗ ਨੇ ਆਖਿਰ ਅਜਿਹਾ ਕਿਉਂ ਕਿਹਾ। ਰਾਜਾ ਵੜਿੰਗ ਦਰਅਸਲ ਲੁਧਿਆਣੇ ਦੇ ਡੱਲਾ ਦੇ ਵਿੱਚ ਇੱਕ ਸੜਕ ਦਾ ਉਦਘਾਟਨ ਕਰਨ ਪਹੁੰਚੇ ਸੀਗੇ, ਨਿਰਮਾਣ ਕਾਰਜਾਂ ਦਾ ਨੀਂਹ ਪੱਥਰ ਰੱਖਣ ਪਹੁੰਚੇ ਸੀ, ਮਾਫ ਕਰਨਾ, ਉਦਘਾਟਨ ਨਹੀਂ, ਨੀਂਹ ਪੱਥਰ ਰੱਖਣ ਪਹੁੰਚੇ ਸੀ। ਉਸ ਮੌਕੇ ਰਾਜਾ ਵੜਿੰਗ ਨੇ ਕਿਹਾ ਕਿ ਮੈਂ ਲੁਧਿਆਣੇ ਵਾਲੀ ਸੀਟ ਤੋਂ ਅਸਤੀਫਾ ਦੇ ਕੇ ਗਿੱਦੜਬਾਹਾ ਲੜਨ ਦੇ ਲਈ ਤਿਆਰ ਹਾਂ। ਰਾਜਾ ਵੜਿੰਗ ਕੀ ਕਹਿੰਦੇ, ਆਪਾਂ ਸੁਣਦੇ ਹਾਂ।
ਜਾਂ ਤਾਂ ਆਹ ਲੜ, ਇਹ ਬਾਈ ਇਲੈਕਸ਼ਨ ਤੋਂ ਉਲਟਾ ਬਚਾਉਂਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ। ਮੈਂ ਆਖਿਆ ਗਿੱਦੜਬਾਹੇ ਬਾਦਲ ਸਾਹਿਬ ਲੜਨ ਸੁਖਬੀਰ ਜੀ, ਫਿਰ ਤੁਹਾਨੂੰ ਵੀ ਸਵਾਦ ਆਊਗਾ। ਇੱਕ ਮਨਪ੍ਰੀਤ ਬਾਦਲ ਹੈ, ਕਿਉਂਕਿ ਉੱਥੇ ਚੋਰਾਂ ਨਾਲ ਕੁੱਤੀ ਰਲੀ ਹੋਈ ਹੈ। ਉੱਥੇ ਮਨਪ੍ਰੀਤ ਹੈ, ਉਹ ਬੀਜੇਪੀ 'ਚ ਹੈ, ਇੱਧਰ ਹੈ। ਪਹਿਲਾਂ ਉਹਨਾਂ ਨੇ ਕਾਂਗਰਸ 'ਚ ਭੇਜਤਾ ਸੀ ਵੀ ਤੂੰ ਇੱਧਰ ਬੁੱਲੇ ਲੈ, ਜੇ ਸਾਨੂੰ ਫਸਾਉਣ ਲੱਗੂਗਾ ਤਾਂ ਅਮਰਿੰਦਰ ਨਾਲ ਤੂੰ ਰਾਤ ਨੂੰ ਜਾ ਕੇ ਗੱਲ ਕਰਾ ਦਿਆ ਕਰੀ। ਤਾਂ ਹੀ ਤਾਂ ਅਮਰਿੰਦਰ ਫੇਲ ਹੋਇਆ, ਦੋਵੇਂ ਰਲ ਗਏ ਸੀ। ਅਮਰਿੰਦਰ ਸਿੰਘ ਕਿਵੇਂ ਫੇਲ ਹੋਇਆ? ਪਹਿਲੇ ਇਲੈਕਸ਼ਨਾਂ 'ਚ ਪਹਿਲੀ ਸਰਕਾਰ ਵੇਲੇ ਨਹੀਂ ਰਲਿਆ ਸੀ, ਦੂਜੀ 'ਚ ਰਲਿਆ ਸੀ ਕਿ ਨਹੀਂ ਅਮਰਿੰਦਰ ਸਿੰਘ ਬਾਦਲਾਂ ਨਾਲ? ਬੋਲੋ। ਇਹ ਸਾਰੀ ਦੁਨੀਆ ਕਹਿੰਦੀ ਹੈ।
ਰਾਜਾ ਵੜਿੰਗ ਨੇ ਇਹ ਗੱਲ ਕਹਿਤੀ ਕਿ ਜੇਕਰ ਸੁਖਬੀਰ ਬਾਦਲ ਤੇ ਮਨਪ੍ਰੀਤ ਸਿੰਘ ਬਾਦਲ ਚੋਣ ਮੈਦਾਨ 'ਚ ਉਤਰਦੇ ਆ ਗਿੱਦੜਬਾਹਿਓਂ, ਤਾਂ ਉਹ ਅਸਤੀਫਾ ਦੇ ਕੇ ਗਿੱਦੜਬਾਹਾ ਚੋਣ ਲੜਨ ਦੇ ਲਈ ਤਿਆਰ ਨੇ। ਇਹ ਹੁਣ ਵੱਡੀ ਤੇ ਅਹਿਮ ਗੱਲ ਹੈ ਕਿ ਰਾਜਾ ਵੜਿੰਗ ਕੀ ਵਾਕਈ ਇਦਾਂ ਕਰਨ ਜਾ ਰਹੇ ਨੇ। ਇਸ ਤੋਂ ਬਾਅਦ ਰਾਜਾ ਵੜਿੰਗ ਨੂੰ ਇਸ ਦਾ ਜਿਹੜਾ ਕਹਿ ਲਈਏ ਕਿ ਪੱਤਰਕਾਰਾਂ ਨੇ ਮਿਲਣੀ ਦੇ ਦੌਰਾਨ ਸਵਾਲ ਕਰ ਲਿਆ ਕਿ ਕੀ ਤੁਸੀਂ ਇਹ ਛੁਰਲੀ ਛੱਡੀ ਹੈ, ਕੀ ਚੱਕਰ ਹੈ? ਇਸ ਤੇ ਰਾਜਾ ਵੜਿੰਗ ਨੇ ਕੀ ਕਿਹਾ, ਉਹ ਵੀ ਸੁਣਦੇ ਹਾਂ।
ਵੜਿੰਗ ਸਾਹਿਬ, ਤੁਸੀਂ ਇੱਕ ਬਿਆਨ ਦਿੱਤਾ ਕੱਲ ਇੱਕ ਰੈਲੀ ਦੇ ਵਿੱਚ ਕਿ ਗਿੱਦੜਬਾਹਾ ਦੇ ਵਿੱਚ ਜਦੋਂ ਚੋਣ ਹੋਏਗੀ, ਜੇਕਰ ਸੁਖਬੀਰ ਬਾਦਲ ਔਰ ਮਨਪ੍ਰੀਤ ਬਾਦਲ ਚੋਣ ਮੈਦਾਨ ਦੇ ਵਿੱਚ ਉਤਰਦੇ ਨੇ ਤਾਂ ਮੈਂ ਲੁਧਿਆਣਾ ਤੋਂ ਅਸਤੀਫਾ ਦੇ ਕੇ ਮੈਂ ਵੀ ਚੋਣ ਮੈਦਾਨ ਦੇ ਵਿੱਚ ਆਵਾਂਗਾ। ਸੋ ਕੀ ਕਾਰਨ ਬਣਿਆ ਕਿ ਹਾਈਪੋਥੈਟੀਕਲ ਤੁਸੀਂ ਇੱਕ ਜਵਾਬ ਦਿੱਤਾ ਕਿ ਜੇ ਸੁਖਬੀਰ ਬਾਦਲ ਆਉਂਦੇ ਨੇ।
ਤੁਹਾਨੂੰ ਹਾਂ, ਸੁਣੋ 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 ਸੁਣੋ। ਕੀ ਹੋ ਰਿਹਾ ਹੈ ਗਿੱਦੜਬਾਹਾ ਦੇ ਅੰਦਰ? ਕੀ ਹੋ ਰਿਹਾ ਹੈ ਜਿਮਨੀ ਚੋਣ ਦੇ ਵਿੱਚ ਕਿ ਮਨਪ੍ਰੀਤ ਬਾਦਲ ਉੱਥੇ ਘੁੰਮ ਰਿਹਾ ਹੈ ਤੇ ਸੁਖਬੀਰ ਬਾਦਲ, ਉਹ ਦੋਨੋਂ ਆਪਸ ਵਿੱਚ ਰਲੇ ਹੋਏ ਹੈ। ਮੈਂ 2019 ਦਾ ਇਹ ਰੌਲਾ ਪਾ ਰਿਹਾ।
ਉਹ ਬੀਜੇਪੀ 'ਚ ਪਹਿਲਾਂ ਇਸੇ ਮਨਪ੍ਰੀਤ ਬਾਦਲ ਨੂੰ ਉਹਨਾਂ ਨੇ ਕਾਂਗਰਸ ਭੇਜਿਆ ਸੀ। ਪਹਿਲਾਂ ਕਾਂਗਰਸ ਲੁੱਟੀ ਤੇ ਅਮਰਿੰਦਰ ਸਿੰਘ ਤੇ ਬਾਦਲਾਂ ਦਾ ਜਿਹੜਾ ਗੰਢ ਤੁੱਪ ਸੀਗੀ, ਉਹ ਦੋਨਾਂ ਦੀ ਇਕੱਠੀ ਸੀਗੀ। ਇਸੇ ਮਨਪ੍ਰੀਤ ਨੇ ਉਹ ਕਰਾਈ ਸੀ, ਕਿਉਂਕਿ ਜਿਹੜੇ ਬਾਦਲ ਸਾਹਿਬ ਹਰਾਂ ਦੇ ਇੰਟਰਸਟ ਸੀਗੇ, ਉਹਨਾਂ ਨੂੰ ਵਾਚ ਕਰਨਾ ਸੀ। ਹੁਣ ਉਹ ਬੀਜੇਪੀ 'ਚ ਚਲਾ ਗਿਆ। ਉਹ ਵੀ ਇੱਕ ਅਕਾਲੀ ਦਲ ਨੇ, ਸੁਖਬੀਰ ਨੇ ਹੀ ਭੇਜਿਆ, ਮਤਲਬ ਕਿ ਤੁਸੀਂ ਬੀਜੇਪੀ ਸੰਭਾਲੋ, ਸੈਂਟਰ ਸੁੰਟਰ, ਇਸੇ ਕਰਕੇ ਸਾਡੀ ਸੁਰੱਖਿਆ, ਸਾਡਾ ਕੰਮ ਚਾਮ ਦਾਮ ਦਿੱਲੀ ਤੱਕ ਚੱਲਦਾ ਰਹੇਗਾ। ਸਮਝੌਤਾ ਕਰਾਉਣ ਦੀ ਵੀ ਇਸ ਵਾਰੀ ਬਹੁਤ ਵੱਡੀ ਕੋਸ਼ਿਸ਼ ਹੋਈ। ਹੁਣ ਕੀ ਹੋਇਆ, ਇੱਕ ਸਾਜ਼ਿਸ਼ ਦੇ ਤਹਿਤ ਕਈ ਸਾਲਾਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਕਰ ਦਿੱਤਾ ਗਿਆ। ਤਨਖਾਹੀਆ ਕਰਾਰ ਕਿਸੇ ਨੇ ਨਹੀਂ ਕੀਤਾ, ਉਹਨਾਂ ਨੇ ਆਪ ਕਰਾਇਆ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸੇ ਤਰ੍ਹਾਂ ਕਰਦੀ ਹੈ ਜੋ ਸੁਖਬੀਰ ਸਿੰਘ ਬਾਦਲ ਆਦੇਸ਼ ਦਿੰਦੇ ਹੈ। ਇਸੇ ਕਰਕੇ ਤਾਂ ਬਹੁਤ ਸਾਰੇ ਲੋਕ ਕਹਿ ਦਿੰਦੇ ਆ ਕਿ ਉਹਨਾਂ ਦਾ ਤੋਤਾ ਹੈ, ਜਦੋਂ ਜੋ ਬੁਲਾਉਣਾ ਹੋਵੇ ਬੁਲਾ ਲੈਂਦੇ ਆ। ਅਸੀਂ ਅਕਾਲ ਤਖਤ ਸਾਹਿਬ ਦਾ ਸਨਮਾਨ ਕਰਦੇ ਹਾਂ। ਅਚਨਚੇਤ ਕਈ ਸਾਲਾਂ ਬਾਅਦ ਬੇਅਦਬੀ ਹੋਈ ਨੂੰ ਬੜੇ ਸਾਲ ਹੋ ਗਏ, ਅਚਨਚੇਤ ਹੁਣ ਉਹਨਾਂ ਨੇ ਮਾਫੀਨਾਮਾ ਭੇਜਤਾ, ਉਹ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਮੈਂ ਕਿਹਾ ਹੁਣ ਅਚਨਚੇਤ ਇਹ ਗੱਲ ਆਏਗੀ ਕਿ ਇਹਨਾਂ ਨੂੰ 2 ਸਾਲ ਚੁਣਾਵ ਨਹੀਂ ਲੜਨ ਦਿਆਂਗੇ, ਜਾਂ ਤਾਂ ਤਨਖਾਹੀਆ ਕਰਾਰ, ਜੁੱਤੇ ਸਾਫ਼ ਅਸੀਂ ਰੋਜ਼ ਕਰਦੇ ਹਾਂ, ਭਾਂਡੇ ਅਸੀਂ ਰੋਜ਼ ਮਾਂਜਦੇ, ਇਹ ਕਾਹਦੀ ਤਨਖਾਹ ਹੈ? ਇਹ ਤਾਂ ਸੇਵਾ ਹੈ। ਸੋ 2 ਸਾਲ ਨਹੀਂ, ਜਾਂ ਤਾਂ 6 ਸਾਲਾਂ ਵਾਸਤੇ ਇਹਨਾਂ ਨੂੰ ਕਹੋ ਵੀ ਇਹ ਚੁਣਾਵ ਨਹੀਂ ਲੜਨਗੇ। ਇਹ ਅੰਦਰ ਹੀ ਅੰਦਰ ਇੱਕ ਸਾਜ਼ਿਸ਼ ਚੱਲ ਰਹੀ ਹੈ, ਇਹ ਬਾਈ ਇਲੈਕਸ਼ਨ ਤੋਂ ਬਚਣ ਵਾਸਤੇ ਚੱਲ ਰਹੀ ਹੈ। ਮੈਂ ਉਹਨਾਂ ਨੂੰ ਇਹ ਕਿਹਾ, ਕਈ ਲੋਕ ਸਾਨੂੰ ਵੀ ਕਹਿ ਰਹੇ ਆ ਵੀ ਤੂੰ ਕਹਿ ਦਿੰਦੇ ਆ ਵੀ ਯਾਰ ਤੁਸੀਂ ਲੜੇ ਨਹੀਂ, ਲੜਦੇ ਨਹੀਂ। ਮੈਂ ਕਿਹਾ ਜੇ ਸੁਖਬੀਰ ਬਾਦਲ ਚੁਣਾਵ ਲੜੇ, ਇੱਕ ਮੈਂ ਕਿਹਾ ਵੀ ਸ਼ਾਇਦ ਇਸ ਗੱਲ ਤੇ ਹੀ ਆ ਜੇ, ਜੇ ਸੁਖਬੀਰ ਬਾਦਲ ਚੁਣਾਵ ਲੜੇ ਤੇ ਉਧਰੋਂ ਮਨਪ੍ਰੀਤ ਬਾਦਲ ਚੁਣਾਵ ਲੜੇ, ਤੇ ਫਿਰ ਰਾਜਾ ਵੜਿੰਗ ਆ ਕੇ ਮੈਦਾਨ ਦੇ ਵਿੱਚ, ਕਿਉਂਕਿ ਉਹਦਾ ਕਾਰਨ ਇਹ ਹੈ, ਮੈਂ ਲੁਧਿਆਣੇ ਤੋਂ ਕਿਸੇ ਪ੍ਰਕਾਰ ਦਾ, ਪਹਿਲਾਂ ਸੁਣੋ, ਮੈਂ ਲੁਧਿਆਣੇ ਤੋਂ ਕਿਸੇ ਪ੍ਰਕਾਰ ਦਾ ਕੋਈ ਅਸਤੀਫਾ ਨਹੀਂ ਦੇਣ ਵਾਲਾ। ਲੁਧਿਆਣਾ ਤੋਂ ਮੈਨੂੰ ਲੋਕਾਂ ਨੇ ਜਿਤਾਇਆ ਹੈ, ਮੈਨੂੰ ਬੜਾ ਪਿਆਰ ਦਿੱਤਾ ਹੈ, ਮੈਂ ਲੁਧਿਆਣਾ ਦੇ ਲੋਕਾਂ ਦੇ ਨਾਲ ਹਾਂ ਔਰ ਮੈਂ 5 ਸਾਲ ਲੁਧਿਆਣੇ ਦੇ ਲੋਕਾਂ ਦੀ ਸੇਵਾ ਵੀ ਕਰਨੀ ਹੈ ਆਪਦਾ ਜਿਹੜਾ ਉਹਨਾਂ ਨੇ। ਪਰ ਹਾਂ, ਕਈ ਵਾਰੀ ਐਸੀ ਕੁੰਡਾ ਫਸ ਜਾਂਦਾ ਹੈ ਕਿ ਵਿਰੋਧੀ ਧਿਰ ਵਾਲਾ ਜਿਹੜਾ ਭੱਜਣ ਵੀ ਉਹ ਭੱਜ ਨਾ ਜਾਵੇ ਮੈਦਾਨ ਚੋਂ, ਵੀ ਆ ਬਈ ਮੈਦਾਨ ਦੇ ਵਿੱਚ ਚੁਣਾਵ ਲੜੋ। ਸੋ ਇਹਦਾ ਕਹਿੰਦਾ ਜਿਵੇਂ ਰਾਹੁਲ ਗਾਂਧੀ ਨੇ ਅਮਰੀਕਾ ਦੇ ਵਿੱਚ ਇਹ ਗੱਲ ਕਹੀ, ਉਹਨਾਂ ਨੇ ਇਹ ਥੋੜੀ ਕਿਹਾ ਕਿ ਸਿੱਖ ਨੂੰ ਇਜਾਜ਼ਤ ਨਹੀਂ ਤੇ ਫਲਾਂ, ਉਹਨਾਂ ਨੇ ਇਹ ਕਿਹਾ ਕਿ ਭਾਈ ਇਹ ਕੜਾ ਆਪਕੀ ਮਰਜ਼ੀ ਹੈ, ਪਹਿਨੋ, ਤੁਸੀਂ ਪਾਓ ਭਾਵੇਂ ਨਾ ਪਾਓ, ਇਹ ਤੁਸੀਂ ਦੇਖਣਾ। ਸਿੱਖ ਪੱਗ ਬੰਨੇ, ਕੋਈ ਟੋਪੀ ਲਵੇ, ਕੋਈ ਜੋ ਮਰਜ਼ੀ ਕਰੇ, ਹਰ ਵਿਅਕਤੀ ਦਾ ਹਰ ਪਹਿਰਾਵਾ ਹੈ। ਸੋ ਕੱਲ ਨੂੰ ਤੁਹਾਨੂੰ ਹੋ ਸਕਦਾ ਕਿ ਦੇਸ਼ ਦੇ ਅੰਦਰ ਇਸ ਗੱਲ ਦੀ ਇਜਾਜ਼ਤ ਲੈਣੀ ਪਵੇ, ਜਿਸ ਪ੍ਰਕਾਰ ਦਾ ਦੇਸ਼ ਦੇ ਵਿੱਚ ਮਾਹੌਲ ਚੱਲ ਰਿਹਾ ਹੈ। ਸੋ ਇਹ ਉਸ ਗੱਲ ਨੂੰ ਇਹ ਕਿਹਾ ਗਿਆ ਕਿ ਰਾਹੁਲ ਗਾਂਧੀ ਕਹਿੰਦਾ ਵੀ ਸਿੱਖਾਂ ਨੂੰ ਹੁਣ ਪੱਗ ਲੈਣ ਦੀ ਪਰਮਿਸ਼ਨ ਦੀ ਉਹ ਕਰਨੀ ਪਊਗੀ। ਸੋ this is ਇਹ ਉਹਦੇ ਕੰਟੈਸਟ ਦੇ ਵਿੱਚ ਗੱਲਾਂ ਕਹੀਆਂ। ਹਾਂਜੀ।
ਕੁੱਲ ਮਿਲਾ ਕੇ ਰਾਜਾ ਵੜਿੰਗ ਨੇ ਇੱਕ ਤਰ੍ਹਾਂ ਨਾਲ ਸਿਆਸੀ ਸ਼ੁਰਲੀ ਕਹਿ ਲਈਏ ਆਪਣੇ ਦਿਲ ਦੀ ਇੱਛਾ ਕਹਿ ਲਈਏ ਜਾਂ ਫਿਰ ਕਹਿ ਲਈਏ ਕਿ ਜਿਹੜਾ ਮਾਹੌਲ ਬਣਿਆ, ਉਸ ਮਾਹੌਲ ਦੇ ਵਿੱਚ ਆਪਣੇ ਆਪ ਨੂੰ ਹੋਰ ਜਿਹੜਾ ਉਹ ਦਿਖਾਉਣ ਦੇ ਲਈ, ਆਪਣੇ ਆਪ ਦੀ ਸਰਗਰਮੀ ਦਿਖਾਉਣ ਦੇ ਲਈ ਵੜਿੰਗ ਨੇ ਇਹ ਬਿਆਨ ਦਿੱਤਾ। ਕਾਂਗਰਸ ਕਦੇ ਵੀ ਅਜਿਹਾ ਰਿਸਕ ਨਹੀਂ ਲਊਗੀ ਕਿ ਉਹ ਲੁਧਿਆਣੇ ਵਰਗੀ ਕਰੂਸ਼ੀਅਲ ਲੋਕ ਸਭਾ ਸੀਟ ਜਿਹੜੀ ਉਹਨੇ ਜਿੱਤੀ ਹੋਵੇ, ਟਫ ਫਾਈਟ ਦੇ ਵਿੱਚ ਜਿੱਤੀ ਹੋਵੇ, ਉਸ ਸੀਟ ਨੂੰ ਖਾਲੀ ਕਰਾ ਕੇ ਗਿੱਦੜਬਾਹੇ ਸੋਹਣਾ ਵੀ ਨਹੀਂ ਲੱਗਦਾ। ਪਹਿਲਾਂ ਗਿੱਦੜਬਾਹਾ ਛੜਾਇਆ, ਲੁਧਿਆਣਾ ਲੜਾਇਆ, ਲੁਧਿਆਣਾ ਛਡਾ ਕੇ ਗਿੱਦੜਬਾਹਾ ਲੜਾਉਣਗੇ, ਇਹ ਕੋਈ ਸਿਰ ਪੈਰ ਦੀ ਗੱਲ ਹੈ ਨਹੀਂ। ਰਾਜਾ ਵੜਿੰਗ ਜੇਕਰ ਸਿੱਧਾ 1 to 1 ਮੁਕਾਬਲੇ 'ਚ ਜਾਣਾ ਚਾਹੁੰਦੇ ਆ ਮਨਪ੍ਰੀਤ ਦੇ ਨਾਲ ਤੇ ਸੁਖਬੀਰ ਬਾਦਲ ਦੇ ਨਾਲ, ਤਾਂ ਰਾਜਾ ਵੜਿੰਗ ਨੂੰ ਬੀਬਾ ਅੰਮ੍ਰਿਤਾ ਵੜਿੰਗ ਲਈ ਟਿਕਟ ਦੀ ਪੈਰਵੀ ਕਰਨੀ ਚਾਹੀਦੀ ਹੈ, ਜਿਹੜੀ ਉਹਨਾਂ ਨੇ ਬਠਿੰਡੇ 'ਚ ਕੀਤੀ ਨਹੀਂ ਸਹੀ ਤਰੀਕੇ ਨਾਲ। ਚਰਚਾਵਾਂ ਤਾਂ ਬਹੁਤ ਸਾਰੀਆਂ ਨੇ ਕਿ ਕਦੇ ਮਨਪ੍ਰੀਤ ਨੇ ਸੁਖਬੀਰ ਨਾਲ ਸਮਝੌਤਾ ਕੀਤਾ ਸੀ, ਕਿਹਾ ਜਾਂਦਾ ਕਿ ਵੜਿੰਗ ਨੇ ਵੀ ਕਰ ਲਿਆ, ਹਾਲਾਂਕਿ ਇਹਦਾ ਕੋਈ ਸਬੂਤ ਕਿਸੇ ਕੋਲ ਨਹੀਂ ਹੈ। ਵੜਿੰਗ ਇਸ ਗੱਲ ਨੂੰ ਬਹੁਤ ਵਾਰ ਰੱਦ ਵੀ ਕਰ ਚੁੱਕੇ ਨੇ, ਪਰ ਚਰਚਾਵਾਂ ਨੇ ਗਿੱਦੜਬਾਹੇ 'ਚ ਵੀ, ਲੰਬੀ 'ਚ ਵੀ ਤੇ ਬਠਿੰਡੇ 'ਚ ਵੀ ਇਸ ਗੱਲ ਦੀਆਂ ਕਿ ਜਿਹੜੀ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਸੇਫ ਪਾਸਸ ਦੇਣ ਦੇ ਲਈ, ਸੁਰੱਖਿਅਤ ਲਾਂਘਾ ਦੇਣ ਦੇ ਲਈ ਜਿਹੜਾ ਇਹ ਸਾਰੀ ਗਿੱਟਮਿੱਟ ਹੋਈ, ਇਹ ਇੱਕ ਅਲੱਗਾ ਗੱਲ ਹੈ। ਜੇ ਵਾਕਈ ਵੜਿੰਗ ਚਾਹੁੰਦੇ ਹੈ ਕਿ ਸੁਖਬੀਰ ਸਿੰਘ ਬਾਦਲ ਨਾਲ ਤੇ ਮਨਪ੍ਰੀਤ ਸਿੰਘ ਬਾਦਲ ਨਾਲ ਸਿੱਧਮ ਸਿੱਧੇ ਹੱਥ ਕੀਤੇ ਜਾਣ, ਤੇ ਫਿਰ ਬੀਬਾ ਵੜਿੰਗ ਤੋਂ ਉੱਤਮ ਕੈਂਡੀਡੇਟ ਤਾਂ ਕੋਈ ਉੱਥੇ ਹੈ ਨਹੀਂ। ਉਹਨਾਂ ਤੋਂ ਵਧੀਆ ਉਮੀਦਵਾਰ ਜਿਹੜਾ ਉਹ ਗਿੱਦੜਬਾਹੇ 'ਚ ਫਿਰ ਕੋਈ ਨਹੀਂ। ਫਿਰ ਰਾਜਾ ਵੜਿੰਗ ਨੂੰ ਬੀਬਾ ਅੰਮ੍ਰਿਤਾ ਵੜਿੰਗ ਦੇ ਹੱਥ 'ਚ ਕਾਂਗਰਸ ਵਾਲੀ ਟਿਕਟ ਲਿਆ ਕੇ ਫੜਾਉਣੀ ਚਾਹੀਦੀ ਹੈ। ਫਿਰ ਇਹ ਬਿਆਨਬਾਜ਼ੀਆਂ ਕਰਨ ਦੀ ਥਾਂ ਤੇ ਕੰਮ 'ਚ ਲੱਗਣਾ ਚਾਹੀਦਾ, ਜਿਸ 'ਚ ਰਾਜਾ ਵੜਿੰਗ ਫਿਲਹਾਲ ਪਿਛੜਦੇ ਹੋਏ ਨਜ਼ਰ ਆਉਂਦੇ ਆ ਗਿੱਦੜਬਾਹੇ 'ਚ।